ਔਰ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਦਿੱਲੀ ਦੇ ਨੇ, ਉਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ, ਮੇਰੇ ਤੇ ਦੋਸ਼ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਜੋ ਪੰਥਕ ਜਮਾਤ ਹੈ ਉਹਦਾ ਨੁਕਸਾਨ ਕਰ ਰਹੇ ਨੇ, ਉਹਨੂੰ ਤੋੜਨ ਦਾ ਯਤਨ ਕਰ ਰਹੇ ਨੇ। ਮੈਂ ਬਿਆਨ ਪੜ੍ਹਿਆ, ਮੈਨੂੰ ਬੜੀ ਹੈਰਾਨੀ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਜਹਾਜ਼ ਦੀ ਤਰ੍ਹਾਂ ਸਮੁੰਦਰ ਦੇ ਵਿੱਚ ਚੱਲਦਾ ਪਿਆ ਸੀ ਔਰ ਜਿਹੜੇ ਦੋ ਬੰਦਿਆਂ ਨੇ ਬਾਈ ਤੇਈ ਸਾਲ ਆਪਣੇ ਹੱਥ ਦੇ ਵਿੱਚ ਹਥੌੜਾ ਲੈ ਕੇ ਤੇ ਸੁੰਬਾ ਲੈ ਕੇ, ਸੁੰਬਾ ਕਹਿੰਦੇ ਨੇ ਉਸ ਟੂਲ ਨੂੰ ਜਿਹੜਾ ਲੋਹੇ ਦੇ ਪੱਤਰੇ ਦੇ ਵਿੱਚ ਸੁਰਾਖ ਕਰਨ ਦਾ ਕੰਮ ਕਰਦਾ, ਔਰ ਇਹਨਾਂ ਬੰਦਿਆਂ ਨੇ ਬਾਈ ਤੇਈ ਸਾਲ ਹੱਥ ਦੇ ਵਿੱਚ ਹਥੌੜੀ ਫੜ ਕੇ ਸੁੰਬੇ ਦੇ ਨਾਲ ਉਸ ਚੱਲਦੇ ਹੋਏ ਜਹਾਜ਼ ਦੇ ਵਿੱਚ ਛੇਕ ਕੀਤੇ, ਮੋਰੀਆਂ ਕੀਤੀਆਂ, ਸੁਰਾਖ ਕੀਤੇ, ਔਰ ਜਦੋਂ ਜਹਾਜ਼ ਡੁੱਬਣ ਲੱਗਿਆ ਤੇ ਫਿਰ ਉਹਦੇ ਵਿੱਚ ਸਵਾਰ ਹੋ ਗਏ। ਕਹਿੰਦੇ ਹੁਣ ਕੋਈ ਛੇਕ ਕਰਕੇ ਦਿਖਾਵੇ, ਇਸ ਜਹਾਜ਼ ਦੇ ਵਿੱਚ ਹੁਣ ਕੋਈ ਗਲੀ ਕਰਕੇ ਦਿਖਾਵੇ, ਹੁਣ ਕੋਈ ਛੇਕ ਕਰਕੇ ਦਿਖਾਵੇ। ਇੱਕ ਹੋਰ ਸੌਖੇ ਢੰਗ ਨਾਲ ਸਮਝਾ ਦਿੰਦਾ। ਇੱਕ ਕਾਰ ਬੜੀ ਰਵਾਨਗੀ ਨਾਲ ਸੋਹਣੀ ਚੱਲਦੀ ਸੀ, ਹਥੌੜੀ ਨਾਲ ਉਸ ਕਾਰ ਨੂੰ ਨਕਾਰਾ ਕੀਤਾ, ਬਾਈ ਸਾਲ ਹਥੌੜੇ ਮਾਰ-ਮਾਰ ਕੇ ਉਸ ਕਾਰ ਨੂੰ ਵਿੰਗੀ ਕਰਦੇ ਰਹੇ, ਚਿੱਬੀ ਕਰਦੇ ਰਹੇ, ਤੇ ਜਦੋਂ ਕਾਰ ਖਟਾਰਾ ਹੋ ਗਈ ਉਹਦੇ ਉੱਤੇ ਬਹਿ ਗਏ। ਕਹਿੰਦੇ ਹੁਣ ਕੋਈ ਡੈਂਟ ਪਾ ਕੇ ਦਿਖਾਵੇ, ਅਸੀਂ ਕਾਰ ਦੇ ਰਾਖੇ ਹਾਂ, ਕੋਈ ਡੈਂਟ ਪਾ ਕੇ ਦਿਖਾਵੇ। ਕਹਿੰਦੇ ਅੱਜ ਜਿਹੜੀ ਹਾਲਤ ਹੋਈ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਡੁਬੋਣ ਦੇ ਵਿੱਚ। ਆਹੀ ਬੰਗਲਾ ਸਾਹਿਬ ਦੀਆਂ ਸਟੇਜਾਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੇਤਾਵਾਂ ਬਾਰੇ ਕੀ ਕੀ ਬੋਲਿਆ ਗਿਆ। ਆ ਚੜ੍ਹਦੀ ਕਲਾ ਦੇ ਬੈਠੇ ਨੇ ਦਰਦੀ ਸਾਹਿਬ, ਇਹਨਾਂ ਕੋਲੇ ਵੀਡੀਓ ਨੇ ਸਾਰੀਆਂ, ਉਦੋਂ ਲਾਈਵ ਚੱਲਦਾ ਹੁੰਦਾ ਸੀ। ਤੇ ਹੁਣ ਤੁਸੀਂ ਉਹਨਾਂ ਨਾਲ ਸਾਂਝ ਪਾਈ ਬੈਠੇ ਹੋ, ਹੁਣ ਉਹ ਚੰਗੇ ਹੋ ਗਏ ਨੇ। ਨਾਮ ਸਰਨਾ ਬ੍ਰਦਰ, ਵੈਸੇ ਮੈਂ ਸਤਿਕਾਰ ਕਰਦਾ, ਪਰ ਦੇਖੋ ਕਿੰਨੀ ਕਮਾਲ ਦੀ ਗੱਲ ਹੈ। ਇਹ ਦਸ ਬੰਦੇ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈ। ਜਿਹੜੇ ਛੇ ਛੇ ਸੱਤ ਸੱਤ ਫੁੱਟ ਦੇ ਸੱਪ ਖਾ ਗਏ, ਉਹ ਮੇਰੇ ਬਾਰੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਗੰਡੋਏ ਖਾਂਦਾ, ਜਿਹੜੇ ਦੋ ਦੋ ਇੰਚ ਦੇ ਹੁੰਦੇ ਆ, ਜਿਨ੍ਹਾਂ ਨੇ ਛੇ ਛੇ ਸੱਤ ਸੱਤ ਫੁੱਟ ਦੇ ਸੱਪ ਨਿਗਲ ਲਏ, ਉਹ ਦੋਸ਼ ਲਾਉਂਦੇ ਆ ਦੋ ਦੋ ਇੰਚ ਦੇ ਗੜੋਏ ਖਾ ਗਏ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਕਰਕੇ ਜੀ ਅਸੀਂ ਇਹਨਾਂ ਦੇ ਖਿਲਾਫ ਹਾਂ। ਕੁਛ ਤਾਂ ਸੋਚੋ, ਸਿੱਖਾਂ ਦੀ ਰਾਜਸੀ ਹੋਂਦ ਦੀ ਪ੍ਰਤੀਨਿਧਤਾ ਕਰਦੀ ਹੈ ਜਮਾਤ ਸਾਡੀ।
ਜਿਹੜਾ ਤੁਹਾਡੀ ਈਨ ਮੰਨ ਲੈਂਦਾ ਹੈ, ਉਹ ਕੁਝ ਕਰੀ ਜਾਵੇ, ਉਹ ਸਤਿਕਾਰਯੋਗ ਹੈ। ਜਿਹੜਾ ਤੁਹਾਡੀ ਈਨ ਨਹੀਂ ਮੰਨਦਾ ਜਾਂ ਤੁਹਾਡੇ ਗਲਤ ਫੈਸਲਿਆਂ ਦੇ ਖਿਲਾਫ ਖੜ ਜਾਂਦਾ ਹੈ, ਉਹ ਕਾਂਗਰਸ ਦਾ ਹੋ ਜਾਂਦਾ, ਉਹ ਬੀਜੇਪੀ ਦਾ ਹੋ ਜਾਂਦਾ, ਉਹ ਕਾਂਗਰਸ ਦਾ ਹੋ ਜਾਂਦਾ, ਉਹ ਬੀਜੇਪੀ ਦਾ ਹੋ ਜਾਂਦਾ।